ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸੋ ਦੋਸਤੋ, ਇੱਕ ਵਾਰ ਫਿਰ ਤੋਂ ਮੇਰੇ ਚੈਨਲ Sahil Sounds ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦਾ ਆਪਣਾ Topic ਹੈ ਰਾਗਮਾਲਾ। ਅੱਜ ਆਪਾਂ ਰਾਗਮਾਲਾ ਬਾਰੇ ਪੜ੍ਹਾਂਗੇ, ਇਸ ਦੀ ਕੀ ਸ਼ੈਲੀ ਹੈ, ਇਸ ਵਿੱਚ ਕਿਹੜੀਆਂ-ਕਿਹੜੀਆਂ ਤਾਲਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ, ਇਸ ਗਾਇਨ ਸ਼ੈਲੀ ਦਾ ਕਿੰਨਾ ਕੁ ਪ੍ਰਚਾਰ ਹੋਇਆ ਅਤੇ ਹੁਣ ਦੇ ਸਮੇਂ ਵਿੱਚ ਇਸ ਦੀ ਕੀ ਸਥਿਤੀ ਹੈ। ਤਾਂ ਚਲੋ ਬਿਨਾਂ ਦੇਰੀ ਤੋਂ ਸ਼ੁਰੂ ਕਰਦੇ ਹਾਂ। ਰਾਗਮਾਲਾ ਇੱਕ ਪ੍ਰਾਚੀਨ ਗਾਇਨ ਸ਼ੈਲੀ ਹੈ ਜਿਸ ਦਾ ਆਧੁਨਿਕ ਕਾਲ ਵਿੱਚ ਪ੍ਰਚਲਨ ਲਗਭਗ ਨਹੀਂ ਹੈ। ਕੁਝ ਪੁਰਾਣੇ ਗਾਇਕਾਂ ਤੋਂ ਇਹ ਗਾਇਨ ਸ਼ੈਲੀ ਸੁਣਨ ਵਿੱਚ ਆਉਂਦੀ ਹੈ। ਇਸ ਗਾਇਨ ਸ਼ੈਲੀ ਦੀ ਸ਼ਬਦ ਰਚਨਾ ਕਈ ਰੰਗਾਂ ਵਿੱਚ ਹੁੰਦੀ ਹੈ। ਜਿੱਥੋਂ ਜਿੱਥੋਂ ਰਾਗ ਬਦਲਦਾ ਹੈ, ਉੱਥੇ ਉਸ ਰਾਗ ਦਾ ਨਾਮ ਵੀ ਸ਼ਬਦ ਰਚਨਾ ਵਿੱਚ ਆਉਂਦਾ ਹੈ। ਰਾਗਮਾਲਾ ਜ਼ਿਆਦਾਤਰ ਖਿਆਲ ਸ਼ੈਲੀ 'ਤੇ ਆਧਾਰਿਤ ਹੁੰਦੀ ਹੈ। ਹਾਂਜੀ, ਕਹਿੰਦੇ ਜਿਹੜੇ ਰਾਗਮਾਲਾ ਇੱਕ ਗਾਇਨ ਸ਼ੈਲੀ ਹੈ, ਇਹ ਇੱਕ ਕਹਿੰਦੇ ਪ੍ਰਾਚੀਨ ਗਾਇਨ ਸ਼ੈਲੀ ਹੈ, ਮਤਲਬ ਹੁਣ ਇਹਦਾ ਪ੍ਰਚਲਨ ਨਹੀਂ ਹੈਗਾ, ਜਿਸ ਦਾ ਆਧੁਨਿਕ ਕਾਲ ਵਿੱਚ ਪ੍ਰਚਲਨ ਲਗਭਗ ਨਹੀਂ ਹੈ। ਕੁਝ ਪੁਰਾਣੇ ਗਾਇਕਾਂ ਤੋਂ ਇਹ ਗਾਇਨ ਸ਼ੈਲੀ ਸੁਣਨ ਵਿੱਚ ਆਉਂਦੀ ਹੈ। ਇਸ ਗਾਇਨ ਸ਼ੈਲੀ ਦੀ ਸ਼ਬਦ ਸ਼ਬਦ ਰਚਨਾ ਕਈ ਰਾਗਾਂ ਵਿੱਚ ਹੁੰਦੀ। ਹਾਂਜੀ, ਰਾਗਮਾਲਾ ਦਾ ਮਤਲਬ ਤਾਂ ਇਹੀ ਹੈ ਵੀ ਰਾਗ ਮਾਲਾ, ਜਿਵੇਂ ਇੱਕ ਮਾਲਾ 'ਚ ਬਹੁਤ ਸਾਰੇ ਮੋਤੀ ਹੁੰਦੇ ਆ, ਉਵੇਂ ਸਮਝ ਲਓ ਵੀ ਇੱਕ ਰਾਗਾਂ ਦੀ ਮਾਲਾ ਹੈ ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਰਾਗ ਪਰੋਏ ਹੋਏ ਹੈ। ਠੀਕ ਹੈ, ਸਾਦਾ ਜਿਹੜਾ ਇਹਦਾ ਮੀਨਿੰਗ ਹੈ ਉਹ ਇਹੀ ਹੈ ਵੀ ਰਾਗਮਾਲਾ, ਵੀ ਜਿਸ ਵਿੱਚ ਬਹੁਤ ਸਾਰੇ ਅੱਡ ਅੱਡ ਰੰਗਾਂ ਤੋਂ ਮਤਲਬ ਇਹੀ ਹੈ ਵੀ ਉਸ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਰਾਗ, ਕਿਉਂਕਿ ਹਰੇਕ ਰਾਗ ਦਾ ਇੱਕ ਆਪਣਾ ਅਲੱਗ ਐਟਮੋਸਫੀਅਰ, ਇੱਕ ਉਹਦਾ ਰੰਗ ਅਲੱਗ-ਅਲੱਗ ਹੁੰਦਾ। ਠੀਕ ਹੈ, ਕਹਿੰਦੇ ਜਿੱਥੋਂ ਜਿੱਥੋਂ ਰਾਗ ਬਦਲਦਾ ਜਾਂਦਾ ਉੱਥੇ ਉੱਥੇ ਰਾਗ ਦਾ ਨਾਮ ਵੀ ਉਸ ਦੀ ਰਚਨਾ ਵਿੱਚ ਆਉਂਦਾ ਹੈ। ਹਾਂਜੀ, ਜਿਹੜੀ ਰਾਗਮਾਲੇ ਦੀ ਗੀਤ ਰਚਨਾ ਹੁੰਦੀ ਹੈ ਉਹ ਵੀ ਖਿਆਲ ਵਾਂਗੂ ਹੀ ਹੁੰਦੀ ਹੈ, ਸਥਾਈ ਅੰਤਰਾ, ਪਰ ਕਹਿੰਦੇ ਜਿੱਥੇ ਜਿੱਥੇ ਰਾਗ ਬਦਲਦਾ ਜਾਂਦਾ ਨਾ, ਉੱਥੇ ਉੱਥੇ ਉਹ ਬੰਦਿਸ਼ ਦੇ ਵਿੱਚ ਰਾਗ ਵੀ, ਉਸ ਰਾਗ ਦਾ ਨਾਮ ਵੀ ਵਰਤੋਂ ਕੀਤਾ ਜਾਂਦਾ ਹੈ। ਅਤੇ ਰਾਗਮਾਲਾ ਜ਼ਿਆਦਾਤਰ ਖਿਆਲ ਸ਼ੈਲੀ 'ਤੇ ਆਧਾਰਿਤ। ਹਾਂਜੀ, ਅੱਗੇ ਪੜ੍ਹਦੇ ਹਾਂ। ਕਦੇ ਕਦੇ ਅਲਾਪ ਦੇ ਢੰਗ 'ਤੇ ਵੀ ਰਾਗਮਾਲਾ ਸੁਣਨ ਵਿੱਚ ਆਉਂਦੀ ਹੈ। ਇਸ ਗਾਇਨ ਇਸ ਗਾਇਨ ਸ਼ੈਲੀ ਦੀ ਵਿਸ਼ੇਸ਼ਤਾ ਇਹ ਹੈ ਕਿ ਇੱਕ ਗੀਤ ਰਚਨਾ ਵਿੱਚ ਕਈ ਰਾਗਾਂ ਦਾ ਵਰਣਨ ਆਉਂਦਾ ਹੈ। ਗੀਤ ਰਚਨਾ ਵਿੱਚ ਜਿੱਥੇ ਰਾਗ ਦਾ ਨਾਮ ਆਉਂਦਾ ਹੈ, ਉੱਥੋਂ ਹੀ ਰਾਗ ਬਦਲ ਜਾਂਦਾ ਹੈ। ਹਾਂਜੀ, ਹੁਣ ਰਾਗਮਾਲਾ ਵਿੱਚ ਕੀ ਹੁੰਦਾ ਕਿ ਜਿੱਥੇ ਜਿੱਥੇ ਬੰਦਿਸ਼ 'ਚ ਰਾਗ ਦਾ ਨਾਮ ਆ ਗਿਆ, ਉੱਥੇ ਹੀ ਉਹ ਰਾਗ ਦਾ ਸਰੂਪ ਆ ਉਹ ਦਿਖਾਇਆ ਜਾਂਦਾ। ਇੱਦਾਂ ਨਹੀਂ ਕਿ ਜਿਹੜੀ ਰਾਗਮਾਲਾ ਉਹ ਸਿਰਫ ਇੱਕੋ ਰਾਗ 'ਚ ਹੁੰਦੀ ਹੈ ਅਤੇ ਵੀ ਰਾਗਾਂ ਦੇ ਨਾਮ ਵਿੱਚ ਆਉਂਦੇ ਜਾਂਦੇ, ਇੱਦਾਂ ਨਹੀਂ ਹੁੰਦਾ। ਜਿੱਥੇ ਕਿਸੇ ਰਾਗ ਦਾ ਨਾਮ ਆ ਗਿਆ, ਉੱਥੇ ਹੀ ਉਸ ਰਾਗ ਦੇ ਜਿਹੜਾ ਸਵਰ ਸਮੂਹ ਹੈ ਜਾਂ ਉਸਦੀ ਵਰਤੋਂ ਕੀਤੀ ਜਾਂਦੀ ਹੈ ਜਾਂ ਉਸ ਰਾਗ ਦਾ ਜਿਹੜਾ ਚਲਣ ਆ ਉਹ ਦਿਖਾਇਆ ਜਾਂਦਾ ਹੈ।
ਤੇ ਦੇਖਣ ਸੁਣਨ ਵਿੱਚ ਇਹ ਕਿਰਿਆ ਭਾਵੇਂ ਸਰਲ ਲੱਗਦੀ ਹੋਵੇ, ਪਰੰਤੂ ਇਹ ਬੜਾ ਕਠਿਨ ਕੰਮ ਹੁੰਦਾ ਹੈ। ਹਾਂਜੀ, ਕਿਉਂਕਿ ਇਹਦੇ 'ਚ ਐਂ ਹੁੰਦਾ ਵੀ ਜਦੋਂ ਆਪਾਂ ਇੱਕ ਰਾਗ ਗਾਉਣਾ ਹੋਵੇ ਤਾਂ ਆਪਾਂ ਨੂੰ ਪਤਾ ਹੁੰਦਾ ਵੀ ਉਹਦੇ ਉਹੀ ਸਵਰ ਲਾਉਣੇ ਆ ਅਤੇ ਆਪਾਂ ਉਹ ਆਰਾਮ ਨਾਲ ਕਰ ਲੈਂਦੇ ਹਾਂ। ਪਰ ਜਦੋਂ ਆਪਾਂ ਨੂੰ ਪਤਾ ਹੀ ਨਾ ਹੋਵੇ ਕਿ ਉਸ ਤੋਂ ਬਾਅਦ ਰਾਗ ਬਦਲੂਗਾ, ਹੈ ਨਾ, ਅਤੇ ਇਸ ਵਿੱਚ ਐਂ ਹੁੰਦਾ ਵੀ ਜਿਵੇਂ ਤੁਸੀਂ ਪਹਿਲਾਂ ਬਿਲਾਵਲ ਗਾ ਲਿਆ, ਬਿਲਾਵਲ ਤੋਂ ਬਾਅਦ ਫਿਰ ਅਲਈਆ ਬਿਲਾਵਲ, ਤਾਂ ਤੁਹਾਨੂੰ ਅਲਈਆ ਬਿਲਾਵਲ ਦਾ ਜਿਹੜਾ ਚਲਣ ਆ ਉਹ ਰਾਗ ਆਉਂਦਾ ਹੋਵੇ ਤਾਂ ਹੀ ਆਪਾਂ ਉਹ ਰਾਗ ਨੂੰ ਅੱਗੇ ਇੱਕਦਮ ਬਿਲਾਵਲ ਤੋਂ ਅਲਈਆ ਬਿਲਾਵਲ ਦੇ ਵਿੱਚ ਜਾ ਸਕਦੇ ਹਾਂ। ਠੀਕ ਹੈ, ਮੁੜ ਕੇ ਅਲਈਆ ਬਿਲਾਵਲ ਦੇ ਵਿੱਚ ਆਪਾਂ ਕਲਿਆਣ 'ਚ ਜਾ ਸਕਦੇ ਹਾਂ ਜਾਂ ਖਮਾਜ 'ਚ ਜਾ ਸਕਦੇ ਹਾਂ। ਤਾਂ ਕਰਕੇ ਕਿਹਾ ਗਿਆ ਕਿ ਇਹ ਜਿਹੜੀ ਕਿਰਿਆ ਦੇਖਣ ਸੁਣਨ ਵਿੱਚ ਭਾਵੇਂ ਸਰਲ ਲੱਗਦੀ ਹੋਵੇ, ਪਰੰਤੂ ਇਹ ਬੜਾ ਕਠਿਨ ਕੰਮ ਹੁੰਦਾ ਹੈ, ਕਿਉਂਕਿ ਸੈਕਿੰਡ ਕੁਝ ਸੈਕਿੰਡ ਬਾਅਦ ਹੀ ਜਿਹੜਾ ਰਾਗ ਆ ਉਹ ਬਦਲ ਜਾਂਦਾ ਹੈ। ਅੱਗੇ ਪੜ੍ਹਦੇ ਹਾਂ। ਇਸ ਵਿੱਚ ਅਜਿਹਾ ਨਹੀਂ ਹੁੰਦਾ ਕਿ ਜਿੱਥੋਂ ਮਰਜ਼ੀ ਕੋਈ ਰਾਗ ਬਦਲ ਲਿਆ, ਬਲਕਿ ਰਾਗ ਪਰਿਵਰਤਨ ਅਜਿਹੇ ਸਥਾਨ ਤੋਂ ਅਤੇ ਇਸ ਚਤੁਰਾਈ ਨਾਲ ਹੁੰਦਾ ਹੈ ਕਿ ਸਰੋਤੇ ਅਵਾਕ ਰਹਿ ਜਾਣ, ਪਰੰਤੂ ਨਾਲ ਹੀ ਇਹ ਕਿਰਿਆ ਉਹਨਾਂ ਨੂੰ ਬੜੀ ਆਨੰਦਦਾਇਕ ਪ੍ਰਤੀਤ ਹੋਵੇ। ਹਾਂਜੀ, ਕਹਿੰਦੇ ਇਹਦੇ 'ਚ ਇੱਦਾਂ ਨਹੀਂ ਹੁੰਦਾ ਵੀ ਆਪਾਂ ਕੋਈ ਵੀ ਰਾਗ ਕਿਤੋਂ ਵੀ ਚੇਂਜ ਕਰ ਲਿਆ, ਹੈ ਨਾ। ਇੱਕ ਸਪੈਸੀਫਿਕ ਇੱਕ ਜਗ੍ਹਾ ਹੁੰਦੀ ਹੈ ਜਿੱਥੇ ਆਪਾਂ ਰਾਗ ਨੂੰ ਮੋੜਨਾ ਜਦੋਂ ਆਪਾਂ ਇੱਕ ਰਾਗ ਤੋਂ ਦੂਜੇ ਰਾਗ ਵਿੱਚ ਪ੍ਰਵੇਸ਼ ਕਰਨਾ, ਤਾਂ ਜਿਹਦੇ ਨਾਲ ਉਹ ਜਿਹੜੀ ਕਿਰਿਆ ਉਹ ਦੇਖਣ ਵਿੱਚ ਬੜੀ ਆਨੰਦਦਾਇਕ ਲੱਗਦੀ ਹੈ ਅਤੇ ਪਰ ਜਿਹੜੇ ਸਰੋਤੇ ਹੁੰਦੇ ਉਹ ਇੱਕਦਮ ਮਤਲਬ ਅਚੰਭੇ ਰਹਿ ਜਾਂਦੇ ਵੀ ਆਹ ਕਿਵੇਂ ਬਦਲ ਗਿਆ, ਹੈ ਨਾ, ਇੱਕਦਮ ਵੀ ਉਹ ਜਿਹੜੀ ਜਿਹੜਾ ਐਟਮੋਸਫੀਅਰ ਆ ਉਹ ਰਾਗਮਾਲਾ ਦਾ ਉਹ ਭੰਗ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਇੰਨੀ ਚਤੁਰਾਈ ਨਾਲ ਜਿਹੜਾ ਰਾਗ ਬਦਲ ਲਿਆ ਜਾਂਦਾ ਹੈ। ਅੱਗੇ ਪੜ੍ਹਦੇ ਹਾਂ ਜੀ। ਪੰਡਿਤ ਵਿਨਾਇਕ ਰਾਵ ਪਟਵਰਧਨ ਕ੍ਰਿਤ ਰਾਗ ਵਿਗਿਆਨ ਦੇ ਪੰਚਮ ਭਾਗ ਵਿੱਚ ਦੋ ਰਾਗਮਾਲਾ ਅੰਕਿਤ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚੋਂ ਇੱਕ ਰਾਗਮਾਲਾ ਵਿੱਚ ਜਿਸ ਵਿੱਚ ਯਮਨ, ਹਮੀਰ, ਛਾਇਆ, ਸ਼ਿਆਮ, ਦੇਸ਼, ਕਲਿਆਣ, ਦਰਬਾਰੀ ਕਾਨੜਾ ਅਤੇ ਨਾਇਕੀ ਰਾਗਾਂ ਦਾ ਮਿਸ਼ਰਣ ਹੈ ਅਤੇ ਝੂਮਰਾ ਤਾਲ ਵਿੱਚ ਨਿਬੱਧ ਹੈ। ਹਾਂਜੀ, ਕਹਿੰਦੇ ਪੰਡਿਤ ਜਿਹੜੇ ਵਿਨਾਇਕ ਰਾਵ ਪਟਵਰਧਨ ਹੈ, ਇਹਨਾਂ ਦੇ ਇਹਨਾਂ ਦੇ ਇੱਕ ਪੁਸਤਕ ਹੈ ਰਾਗ ਵਿਗਿਆਨ, ਜਿਸ ਦੇ ਪੰਜਵੇਂ ਭਾਗ ਵਿੱਚ ਦੋ ਰਾਗਮਾਲਾਵਾਂ ਦਿੱਤੀਆਂ ਹੋਈਆਂ ਹੈ, ਜਿਨ੍ਹਾਂ ਵਿੱਚ ਕਿਹੜੇ ਕਿਹੜੇ ਰਾਗਾਂ ਦੀ ਵਰਤੋਂ ਕੀਤੀ ਹੈ। ਹੁਣ ਹੁਣੇ ਆਪਾਂ ਦੱਸਿਆ ਸੀ ਨਾ ਵੀ ਰਾਗਮਾਲਾ ਵਿੱਚ ਵੀ ਜਿਵੇਂ ਵਾਹਵਾ ਸਾਰੇ ਰਾਗ ਆ ਜਿਹੜੇ ਉਹ ਪਰੋਏ ਹੁੰਦੇ ਆ, ਤਾਂ ਇਹਦੇ ਇੱਕ ਰਾਗਮਾਲਾ ਦੇ ਵਿੱਚ ਕਿੰਨੇ ਰਾਗ ਵਰਤੇ ਗਏ ਆ? ਯਮਨ, ਹਮੀਰ, ਛਾਇਆ, ਸ਼ਿਆਮ, ਦੇਸ, ਕਲਿਆਣ, ਦਰਬਾਰੀ ਕਾਨੜਾ ਅਤੇ ਨਾਇਕੀ। ਤੇ ਇੱਕ ਗੱਲ ਆਪਾਂ ਹੋਰ ਪੜ੍ਹੀ ਸੀ ਉੱਪਰ, ਕਹਿੰਦੇ ਵੀ ਜਿਵੇਂ ਜਿਵੇਂ ਆਪਾਂ ਬੰਦਿਸ਼ ਦੇ ਜਿਹੜੇ ਬੋਲ ਆਉਂਦੇ ਜਾਂਦੇ ਆ, ਰਾਗ ਦਾ ਨਾਮ ਆਉਂਦਾ ਜਾਂਦਾ, ਉਵੇਂ ਉਵੇਂ ਰਾਗ ਹੈ ਜਿਹੜਾ ਉਸਦਾ ਚਲਣ ਵੀ ਬਦਲਦਾ ਜਾਂਦਾ ਹੈ। ਹੁਣ ਜਿਵੇਂ ਆਹ ਆਪਣੇ ਕੋਲ ਇੱਕ ਸਥਾਈ ਅੰਤਰਾ, ਇਹਨੂੰ ਧਿਆਨ ਨਾਲ ਦੇਖਣ ਤੋਂ ਪਤਾ ਲੱਗੂਗਾ ਵੀ ਹੇ ਮਨ ਤੋਂ ਬਣ ਜਾਂਦਾ ਆਪਣਾ ਯਮਨ ਰਾਗ। ਠੀਕ ਹੈ, ਜਿਵੇਂ ਇੱਥੇ ਦਿੱਤਾ ਹੋਇਆ ਯਮਨ। ਉਸ ਤੋਂ ਬਾਅਦ ਪਹਿਲਾਂ ਸਾਰੀ ਲਾਈਨ ਪੜ੍ਹ ਲੈਂਦੇ ਹਾਂ। ਯੇ ਮਨ ਇਹ ਮੀਰ ਛਾਇਆ ਪਰੇ ਸ਼ਾਮ ਕੀ, ਇਹ ਸਥਾਈ ਹੋ ਗਈ। ਉਸ ਤੋਂ ਬਾਅਦ ਅੰਤਰਾ ਹੋ ਗਿਆ, ਚਹੂੰ ਦੇਸ ਮੈਂ ਹੋਵੇ ਕਲਿਆਣ ਹਰ ਦਰਬਾਰ ਮੈਂ ਕਹਾਵੈ ਨਾਇਕੀ। ਹੁਣ ਇਹ ਦੇਖਣ ਨੂੰ ਤਾਂ ਲੱਗਦਾ ਵੀ ਬੰਦਿਸ਼ ਦੇ ਬੋਲ ਆ, ਪਰ ਇਹਨਾਂ ਦੇ ਵਿੱਚ ਹੀ ਆ ਜਿਹੜੇ ਰਾਗਾਂ ਦੇ ਨਾਮ ਲੁਕੇ ਹੋਏ ਆ। ਜਦੋਂ ਹੀ ਸਭ ਤੋਂ ਪਹਿਲਾਂ ਯੇ ਮਨ ਜੇ ਗਾਇਕ ਕਹੂਗਾ ਤਾਂ ਉਹ ਕਲਿਆਣ ਦਾ ਜਿਹੜਾ ਜਾਂ ਯਮਨ ਰਾਗ ਦਾ ਜਿਹੜਾ ਉਹ ਸਵਰ ਸਮੂਹ ਇੱਥੇ ਵਰਤੂਗਾ। ਉਸ ਤੋਂ ਬਾਅਦ ਇਹ ਮੀਰ, ਇਸ ਦੇ ਵਿੱਚ ਤੁਸੀਂ ਦੇਖੋਗੇ ਵੀ ਹਮੀਰ ਜਿਹੜਾ ਆਪਾਂ ਉੱਪਰ ਰਾਗ ਦੇਖਿਆ, ਹਮੀਰ ਇਹ 'ਚ ਲੁਕਿਆ ਹੋਇਆ, ਦੇਖੋ ਹਮੀਰ, ਹੈ ਨਾ। ਉਸ ਤੋਂ ਬਾਅਦ ਛਾਇਆ, ਛਾਇਆ ਵੀ ਛਾਇਆ ਨਟ ਰਾਗ ਹੈ। ਉਸ ਤੋਂ ਬਾਅਦ ਸ਼ਿਆਮ ਵੀ ਰਾਗ ਹੈ।
ਹੈ ਨਾ। ਉਸ ਤੋਂ ਬਾਅਦ ਅੰਤਰਾ, ਚਹੂੰ ਦੇਸ ਮੇ ਹੋਵੈ ਕਲਿਆਣ, ਦੇਸ ਹੈ, ਦੇਸ ਰਾਗ ਹੈ। ਉਸ ਤੋਂ ਬਾਅਦ ਹੋਵੈ ਕਲਿਆਣ, ਕਲਿਆਣ ਰਾਗ ਹੈ ਆਪਣਾ, ਹੈ ਨਾ, B A first first year 'ਚ ਹੀ ਹੁੰਦਾ ਤੁਹਾਨੂੰ ਕਲਿਆਣ। ਉਸ ਤੋਂ ਬਾਅਦ ਹਰ ਦਰਬਾਰ ਮੈਂ ਕਹਾਵੈ ਨਾਇਕੀ, ਇਸ ਦੇ ਹਰ ਦਰਬਾਰ ਮਤਲਬ ਦਰਬਾਰੀ ਰਾਗ ਦਾ ਜ਼ਿਕਰ ਹੈ, ਨਾਇਕੀ ਨਾਇਕੀ ਰਾਗ ਦਾ ਜ਼ਿਕਰ ਹੈ। ਸਮਝ ਲੱਗੀ? ਵੀ ਜਿਵੇਂ ਜਿਵੇਂ ਰਾਗ ਦੀ ਬੰਦਿਸ਼ ਹੈ ਉਵੇਂ ਉਵੇਂ ਰਾਗ ਬਦਲਦੇ ਜਾਣਗੇ ਅਤੇ ਜਿੱਥੇ ਜਿੱਥੇ ਬੰਦਿਸ਼ ਵਿੱਚ ਰਾਗ ਦਾ ਨਾਮ ਹੈ ਉੱਥੇ ਉਸ ਰਾਗ ਦਾ ਚਲਨ ਦਿਖਾਇਆ ਜਾਊਗਾ। ਤਾਂ ਕਿਹਾ ਜਾਂਦਾ ਵੀ ਕਿ ਜਿਹੜੀ ਰਾਗਮਾਲਾ ਇੱਕ ਕਠਿਨ ਅਤੇ ਮਤਲਬ ਬਹੁਤ ਜ਼ਿਆਦਾ ਕਠਿਨ ਗਾਇਨ ਸ਼ੈਲੀ ਮੰਨੀ ਜਾਂਦੀ ਹੈ। ਹਾਂਜੀ, ਅੱਗੇ ਪੜ੍ਹਦੇ ਹਾਂ। ਰਾਗਮਾਲਾ ਦੀ ਸ਼ਾਸਤਰੀ ਸ਼ੈਲੀ ਬੇਸ਼ੱਕ ਅੱਜ ਲੋਪ ਹੁੰਦੀ ਜਾ ਰਹੀ ਹੈ, ਪਰੰਤੂ ਸਮੂਹ ਗਾਨ ਅਤੇ ਵਰਿੰਦਵਾਦ ਸੌਰੀ ਵਾਦ ਵਰਿੰਦ ਰਚਨਾਵਾਂ ਵਿੱਚ ਇਸ ਪ੍ਰਕਾਰ ਦੀ ਸ਼ੈਲੀ ਦਾ ਅੱਜ ਬਖੂਬੀ ਪ੍ਰਯੋਗ ਹੋ ਰਿਹਾ ਹੈ, ਜੋ ਸੁਣਨ ਵਿੱਚ ਬੜਾ ਆਕਰਸ਼ਕ ਅਤੇ ਆਨੰਦਦਾਇਕ ਪ੍ਰਤੀਤ ਹੁੰਦਾ ਹੈ। ਹਾਂਜੀ, ਕਹਿੰਦੇ ਭਾਵੇਂ ਜਿਹੜੀ ਰਾਗਮਾਲਾ ਇੱਕ ਸ਼ਾਸਤਰੀ ਸ਼ੈਲੀ ਹੈ, ਪਰ ਇਹ ਅੱਜ ਕੱਲ੍ਹ ਹੌਲੀ ਹੌਲੀ ਅਲੋਪ ਹੁੰਦੀ ਜਾ ਰਹੀ ਹੈ। ਬਹੁਤ ਜਿਹੜੇ ਘੱਟ ਗਾਇਕ ਹੈ ਇਹਨੂੰ ਉਹ ਗਾਉਂਦੇ ਆ, ਕਿਉਂਕਿ ਇੱਕ ਕਠਿਨ ਗਾਇਨ ਸ਼ੈਲੀ ਹੈ। ਅਤੇ ਪਰ ਕਹਿੰਦੇ ਜਿਹੜੇ ਗਰੁੱਪ Song ਆਪਣੇ ਹੁੰਦੇ ਆ ਯੂਥ ਫੈਸਟੀਵਲ 'ਚ ਜਾਂ ਕਿਵੇਂ ਵੀ ਹੈ ਨਾ, ਗਰੁੱਪ Song ਹੁੰਦੇ ਆ, ਵਾਦ ਵਰਿੰਦ ਹੁੰਦਾ, ਜਿਹੜੇ ਔਰਕੈਸਟਰਾ ਹੁੰਦਾ, ਭਾਵੇਂ ਕਲਾਸੀਕਲ ਔਰਕੈਸਟਰਾ ਹੋ ਗਿਆ ਹੈ ਨਾ, ਭਾਵੇਂ ਫੋਕ ਹੋ ਗਿਆ, ਪਰ ਜਿਹੜੇ ਕਲਾਸੀਕਲ ਔਰਕੈਸਟਰਾ ਵਾਲੇ ਆ ਜ਼ਿਆਦਾਤਰ ਰਾਗਮਾਲਾ ਦਾ ਪ੍ਰਯੋਗ ਕਰਦੇ ਆ। ਅਤੇ ਕਹਿੰਦੇ ਵੀ ਜਿਹੜੇ ਸਮੂਹ ਗਾਨ ਅਤੇ ਵਾਦ ਵਰਿੰਦ ਮਤਲਬ ਗਰੁੱਪ Song ਅਤੇ ਜਿਹੜੇ ਔਰਕੈਸਟਰਾ, ਇਹਨਾਂ ਰ ਜਿਹੜੀਆਂ ਇਹਨਾਂ ਦੇ ਰਚਨਾਵਾਂ ਹੁੰਦੀਆਂ, ਇਹਨਾਂ ਵਿੱਚ ਜਿਹੜੀ ਰਾਗਮਾਲਾ ਇਸ ਦਾ ਪ੍ਰਯੋਗ ਅੱਜ ਵੀ ਕੀਤਾ ਜਾਂਦਾ ਹੈ, ਜੋ ਸੁਣਨ ਵਿੱਚ ਬੜਾ ਆਕਰਸ਼ਕ ਅਤੇ ਆਨੰਦਦਾਇਕ ਪ੍ਰਤੀਤ ਹੁੰਦਾ ਹੈ। ਹਾਂਜੀ ਦੋਸਤੋ, ਅੱਜ ਦਾ ਆਪਣਾ Topic ਰਾਗਮਾਲਾ ਇੱਥੇ ਹੀ ਖਤਮ ਹੁੰਦਾ ਹੈ। ਅਤੇ ਕਿਸੇ ਨੂੰ ਵੀ ਜੇ ਇਸ ਸੰਬੰਧੀ ਕੋਈ ਡਾਊਟ ਹੈ ਤਾਂ ਕਮੈਂਟ ਬਾਕਸ ਵਿੱਚ ਮੈਸੇਜ ਜ਼ਰੂਰ ਲਿਖੋ ਅਤੇ ਮੈਂ ਉਸ ਦਾ ਜਵਾਬ ਜ਼ਰੂਰ ਦੇਵਾਂਗਾ। ਅਤੇ ਇਸ ਨੂੰ ਆਪਣੇ ਵਿਦਿਆਰਥੀ ਦੋਸਤਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। ਅੱਗੇ ਤੁਹਾਡੇ ਪੇਪਰ ਆ ਰਹੇ ਆ, ਜਿਹੜੀਆਂ ਹੋਰ ਵੀ ਇਸ ਨਾਲ ਰਿਲੇਟਡ ਜੇ ਤੁਹਾਨੂੰ ਵੀਡੀਓ ਚੈਨਲ 'ਤੇ ਹੈ ਤਾਂ ਉਹ ਜ਼ਰੂਰ ਦੇਖੋ, ਇਸ ਨੂੰ ਅੱਗੇ ਸ਼ੇਅਰ ਕਰੋ, ਸਾਂਝਾ ਕਰੋ ਅਤੇ ਇੱਦਾਂ ਹੀ ਚੈਨਲ ਨਾਲ ਬਣੇ ਰਹੋ। ਹੋਰ ਆਪਣੇ ਸਿਲੇਬਸ ਦੇ ਨਾਲ ਰਿਲੇਟਡ ਜਿਹੜੀਆਂ ਵੀਡੀਓ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਜੋ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚੇ। ਅਤੇ ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।